ਸਾਡੇ ਲੰਡਨ 'ਚ Hospital ਹੈ ਜੀ, ਲੰਡਨ ਅੰਟਾਰੀਓ ਦੇ ਵਿੱਚ ਵੀ ਹੈਗਾ ਜੀ। ਉੱਥੇ Hospital ਹੈ ਜੀ, ਉੱਥੇ ਸਟਾਫ, ਫਾਰਮਰ ਸਟਾਫ, ਕੰਟਰੈਕਟਰਸ ਨੂੰ ਜਿਹੜੀ Hospital ਹੈ ਉਹਨੇ fraud ਵਾਸਤੇ 60 ਮਿਲੀਅਨ ਦਾ fraud ਹੋਇਆ ਜੀ। ਇਹ Hospital ਕਹਿ ਰਿਹਾ, ਮੈਂ ਨਹੀਂ ਜੀ ਕਹਿ ਰਿਹਾ। 60 ਮਿਲੀਅਨ ਡਾਲਰ ਦਾ fraud ਹੋਇਆ ਔਰ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦੇ fraud ਵੀ ਹੈ, ਸੂ ਕੀਤਾ ਗਿਆ ਜੀ ਉਹਨਾਂ ਫਾਰਮਰ ਸਟਾਫ ਤੇ ਕੰਟਰੈਕਟਰਸ ਉਹ ਜੀ ਜਿਨ੍ਹਾਂ ਨੇ ਕੁਝ ਕੀਤਾ ਹੋਏਗਾ ਉਸ ਇੰਸਟੀਟਿਊਸ਼ਨ ਵਾਸਤੇ, ਕੋਈ ਚੀਜ਼ ਬਣਾਈ ਹੋ ਸਕਦੀ ਹੈ, ਕਿਸੇ ਚੀਜ਼ ਹੈਲਪ ਕੀਤੀ ਜਾ ਸਕਦੀ ਹੈ, ਕੋਈ ਸਮਾਨ ਸਪਲਾਈ ਕੀਤਾ ਜਾ ਸਕਦਾ, ਬਹੁਤ ਕੁਝ। There so many types of contractors. ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਸੂ ਕੀਤਾ ਹੈਗਾ ਔਰ ਮੈਂ 50 ਮਿਲੀਅਨ ਡੈਮੇਜਸ ਦੇ ਵਿੱਚ ਹੈ ਜੀ, ਐਡੀਸ਼ਨਲ 1.5 ਮਿਲੀਅਨ ਇਨ ਪਿਊਨਿਟਿਵ ਡੈਮੇਜਸ ਹੈ। ਜਿਹੜੇ ਫਾਰਮਰ ਐਗਜ਼ੈਕਟਿਵ ਹੈ ਜੀ, ਮੈਂ ਨਾਮ ਲੈਣ ਲੱਗੇ ਜੀ ਫਾਰਮਰ ਐਗਜ਼ੈਕਟਿਵਸ, ਇਹ ਮੇਨ ਸਟ੍ਰੀਮ ਮੀਡੀਆ ਦੀ ਖਬਰ ਹੈ ਜੀ, ਆਪਦੇ ਕੋਲੋਂ ਖਬਰ ਨਹੀਂ ਬਣਾਈ। ਦੀਪੇਸ਼ ਪਟੇਲ, ਡੈਰਕ ਲਾਲ, ਨੀਲ ਮੋਦੀ ਤੇ BH contractors ਦਾ director Paresh Soni, construction firms BH Contractors and GBI Construction, ਇਹਨਾਂ ਦੇ ਉੱਤੇ ਦੋਸ਼ ਲਾਏ ਨੇ, ਸੂ ਕੀਤਾ ਇਹਨਾਂ ਦੇ ਉੱਤੇ। ਹਾਂ, ਕੋਰਟ ਦੇ ਵਿੱਚ ਪੇਸ਼ ਹੋਣਗੇ, ਆਪਦੇ ਆਪ ਨੂੰ ਡਿਫੈਂਡ ਕਰਨਗੇ, ਹੋ ਸਕਦਾ ਇਹ ਆਪਦੇ ਆਪ ਨੂੰ ਬਚਾ ਸਕਣ।